ਸੀਲ ਆ ਜੀ ਪੂਰੀ।
ਹਾਂ, ਨਹੀਂ ਸੀਲ ਆ, ਹੱਥ ਤੋਂ ਟੌਰ ਨਾਲ ਫਰਾ ਲੈਂਦੀ ਹਨਾ ਬਾਈ।
ਹਾਂਜੀ ਹਾਂਜੀ।
ਬਾਕੀ ਅਡਰ ਦੀ ਕੁਆਲਿਟੀ ਵੇਖੋ ਕਰਾ ਦੀ ਵੀਰੇ, ਤੇ ਗੁਰਲਾਲ ਚੋਂਦਾ ਨਹੀਂਗਾ ਕਿਤੇ ਹਜੇ, ਫਿਰ ਵੀ ਧਾਰਾਂ ਮਾਰ ਦੇਣ ਲੱਗਾ ਆਪਾਂ ਨੂੰ।
ਬਾਈ ਪੋਲੀ ਪੂਲੀ ਬਹੁਤ ਆ।
ਧਾਰ ਹੀ ਮੋਟੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ, ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ। ਤੇ ਮਿੱਤਰੋ ਬਰਗਾੜੀ ਤੋਂ ਜਦੋਂ 4-5 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ, ਬੰਬੀਹਾ ਭਾਈ ਨੇੜੇ ਆ ਇਸ ਪਿੰਡ ਦੇ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਬਾਈ, ਵਪਾਰ ਦਾ ਵੀਰੇ ਦਾ ਕੰਮ ਆ ਤੇ ਜਾਨਵਰ ਬਾਈ ਦੇ ਕੋਲੇ ਦੋ। ਇੱਕ ਤਾਂ ਆਹ ਪਲੂਣ ਪਹਿਲਾਂ ਠੰਡੀ ਸੀਲ ਵੈੜ, ਭਾ ਬਿਲਕੁਲ ਲੋਟ ਹੋਊਗਾ ਵੀਰੇ। ਜਿਹੜੇ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਦੁੱਧ ਟੌਰਾ ਨਾਲ 15-16 ਕਿਲੋ ਪਾ ਜੂਗੀ। ਹੁਣ ਵੀ ਚੰਗੇ ਬੋਲੇ ਤੋਂ ਸਟਾਰਟ ਆ, ਥਣ ਥੁਣ ਚੰਗਾ ਲੱਗਾ ਹੋਇਆ। ਇੱਕ ਗੱਬਣ ਆਜੋ ਜਾਣਦੇ ਆ ਵੀਰੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਵੀਰੇ?
ਵਧੀਆ ਬਾਈ ਜੀ, ਵਧੀਆ।
ਸਿਹਤਾਂ ਦੇ ਪਰਿਵਾਰ ਚਲੋ ਸ਼ੁਕਰ ਆ।
ਸਭ ਵਧੀਆ ਜੀ।
ਨਾਮ ਦੱਸ ਦਈਏ ਵੀਰੇ ਕਿਵੇਂ?
ਨਾਮ ਗੁਰਲਾਲ ਸਿੰਘ ਬਾਈ।
ਗੁਰਲਾਲ। ਅੱਛਾ ਗੁਰਲਾਲ ਵੀਰੇ, ਅੱਜ ਜਾਨਵਰ ਦੋ ਆ ਹਨਾ? ਇਹ ਪਹਿਲੇ ਨੰਬਰ ਤੇ ਵੈੜ ਜਿਹੜੀ ਇਹ ਪਹਿਲਾਂ ਨਹੀਂ ਸੂਈ ਆ ਬਾਈ?
ਹਾਂਜੀ ਹਾਂਜੀ। ਇਹ ਪਹਿਲਣ ਸੂਈ ਹੈ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ?
ਅੱਜ ਤੀਜਾ ਦਿਨ ਆ ਜੀ।
ਤੀਜਾ ਦਿਨ ਅੱਜ ਸੂਈ ਨੂੰ। ਕਿੰਨੇ ਬੋਲੇ ਤੋਂ ਸਟਾਰਟਿੰਗ ਹੋਊਗੀ?
12 ਕਿਲੋ ਬੋਲੇ ਤੋਂ ਸਟਾਰਟਿੰਗ ਹੈ ਜੀ।
ਐ ਕੰਡੇ ਜੋਗ ਦੀ ਆ ਜਮਾਂ।
ਜਮਾ ਕੰਡੇ ਜੋਗ ਬਾਈ।
ਅੱਛਾ ਜੇਰ ਜੋ ਤੇਰੇ ਕੋਲੇ ਹੀ ਸੂਈ ਸੀ
ਵੀਡੀਓ ਦੇਵਾਂਗੇ ਆਪਾਂ, ਪ੍ਰੋਪਰ ਵੀਡੀਓ ਬਣੀ ਵੀ ਆ।
ਬਸ ਠੀਕ ਆ ਵੀਰੇ। ਅੱਛਾ ਚੋਣ ਚਾਣ ਕਿਵੇਂ ਆ?
ਹਾਂਜੀ, ਇੱਕ ਨੰਬਰ ਆ ਬਾਈ, ਚੋਣ ਚਾਣ ਬਹੁਤ ਵਧੀਆ ਜੀ।
ਠੀਕ ਆ ਬਾਈ। ਬੱਚਾ ਆ ਗਿਆ ਮਗਰ ਕੇ ਬੱਚੀ ਵੀਰੇ?
ਹਾਂਜੀ, ਵੱਛਾ ਜੀ ਮਗਰ।
ਮਗਰ ਬੱਚਾ ਆ ਗਿਆ ਵੀਰੇ ਹੈ।
ਹਾਂਜੀ।
ਤੇ ਤੋਰੀਂ ਵੀਰੇ ਕੱਢੀ ਬਾਹਰ ਨੂੰ ਖੋਲੀ ਨੂੰ ਭਰਾ ਜੀ। ਲੈ ਵੀ ਮਿੱਤਰੋ ਤਾਜੀ ਸੂਈ ਆ ਜਮਾਂ, ਤੀਜਾ ਦਿਨ ਅੱਜ ਸੂਈ ਨੂੰ ਤੇ ਪਲੂਣ ਪਹਿਲਾ ਸੂਆ ਸੂਈ ਆ। ਠੀਕ ਆ ਬਾਈ। ਰੇਟ ਆ ਇਹਦਾ ਜਿਹੜਾ ਉਹ ਫੋਨ ਤੇ ਸੌਰੀ ਦੱਸ ਦਿੰਦਾ ਤੁਹਾਨੂੰ ਮੈਂ, ਪਰ ਇਸ ਟਾਈਮ ਇਹ 12 ਕਿਲੋ ਬੌਲੇ ਤੋਂ ਸਟਾਰਟਿੰਗ ਆ ਇਹਨੇ ਕਰਮ ਵਾਲੀ ਨੇ ਕੀਤੀ ਹੋਈ, ਤਾਜੀ ਸੂਈ ਨੇ, ਤੀਜਾ ਦਿਨ ਸੂਈ ਨੂੰ ਆ। ਮਗਰ ਵੱਛਾ ਇਹਦੇ, ਮਾੜਾ ਮਾੜਾ ਜਿਹਾ ਜਿਵੇਂ ਆਪਾਂ ਕਹਿ ਦਿੰਦੇ ਸਿੰਗਾਂ ਦੀ ਫੋਟ ਜ਼ਰੂਰ ਹੈਗੀ ਆ। ਬਾਕੀ ਵੈੜ ਨੂੰ ਥਣ ਲੇਵਾ, ਅਡਰ ਦੀ ਕੁਆਲਿਟੀ ਸਾਰੀ ਬਿਹਤਰੀਨ ਆ ਮਿੱਤਰੋ। ਤੇ
ਠੰਡੀ ਸੀਲ ਆ ਜੀ ਪੂਰੀ।
ਹਾਂ ਨਹੀਂ ਸੀਲ ਆ, ਹੱਥ ਤੋਂ ਟੌਰ ਨਾਲ ਫਰਾ ਲੈਂਦੀ ਹਨਾ ਬਾਈ।
ਹਾਂਜੀ ਹਾਂਜੀ।
ਬਾਕੀ ਅਡਰ ਦੀ ਕੁਆਲਿਟੀ ਵੇਖੋ ਕਰਾ ਦੀ ਵੀਰੇ। ਤੇ ਦੁੱਧ 15-16 15-16, ਕਿਉਂਕਿ ਕੱਦ ਵਾਲੀ ਵੈੜ ਆ, ਕੋਈ ਛੋਟੀ ਮੰਨ ਕੇ ਨਾ ਆਇਆ ਜੇ। ਬੱਚਾ ਲਾ ਦਈਏ ਵੀਰ ਮਾੜਾ ਜਿਹਾ?
ਲਾ ਦਿੰਨੇ ਆ ਜੀ,
ਲਈ ਛੱਡੀ ਵੀਰੇ। ਲਈ ਮਿੱਤਰੋ ਤੁਹਾਨੂੰ ਚੁਆਈ ਵੀ ਦੀ ਵਿਖਾਈ ਦੇ।
ਯੂਜ਼ ਕਰ ਲਈ
ਲਈ ਮਿੱਤਰੋ ਚੋਣ ਵੇਖ ਸਕਦੇ ਕਰਮ ਵਾਲੀ ਦਾ ਤੁਸੀਂ, ਦੂਜੇ ਨਹੀਂ ਮਾਰਦੇ। ਗੁਰਲਾਲ ਚੋਂਦਾ ਨਹੀਂਗਾ ਕਿਤੇ ਹਜੇ, ਫਿਰ ਵੀ ਧਾਰਾਂ ਮਾਰ ਦੇਣ ਲੱਗਾ ਆਪਾਂ ਨੂੰ।
ਬਾਈ। ਪੋਲੀ ਪੂਲੀ ਬਹੁਤ ਆ।
ਧਾਰ ਹੀ ਮੋਟੀ ਆ। ਬਸ ਠੀਕ ਆ ਕੋਈ ਨਾ।
ਹਾਂ ਹਾਂ ਹਾਂ।
ਲੈ ਮਿੱਤਰੋ ਦੇਖ ਸਕਦੇ ਆ। ਤੇ ਰੇਟ ਵੀਰੇ ਇਹਦਾ?
ਰੇਟ ਕਰਨ ਨੂੰ ਤਾਂ ਬਾਈ ਆਪਾਂ 60,000 ਕਰ ਦਈਏ ਤਾਂ ਹੀ ਵਿਕ ਜਾਣੀ ਹੈ ਵੈੜ ਤਾਂ। ਬਸ 50 ਚੋਂ 2000 ਛੋੜ ਆ ਬਾਈ।
48 ਦੀ ਮਾਣ ਤਾਣ ਕੋਈ ਹੋਰ ਮੌਕੇ ਤੇ ਠੀਕ ਆ ਵੀਰੇ।
ਬਾਹਰ 48 ਕਰ ਦਾਂਗੇ ਮਾੜਾ ਮੋਟਾ ਬਾਈ, ਬਾਹਲਾ ਨਹੀਂ ਹੋਣਾ ਬਾਈ, ਐਵੇਂ ਕੋਈ 40 42 ਵਾਲਾ ਫੋਨ ਨਾ ਲਾਵੇ ਆਪਾਂ ਨੂੰ।
ਨਹੀਂ ਠੀਕ ਆ ਵੀਰੇ।
ਹਾਂ,
ਤੇ ਇਹ ਹੋ ਗਈ ਇੱਕ ਨੰਬਰ ਤੇ। ਦੋ ਨੰਬਰ ਤੇ ਵੈੜ ਆ ਜਿਹੜੀ ਬਾਈ?
ਇਹ ਬਾਈ ਜੀ ਆਪਾਂ ਨੂੰ ਮਾਲਕਾਂ ਨੇ ਦੂਜਾ ਸੂਆ ਦੱਸਿਆ ਏ, ਆਪਾਂ ਤੀਜਾ ਸੂਆ ਮੰਨ ਕੇ ਲਈ ਆ।
ਠੀਕ ਆ, ਠੀਕ ਆ ਵੀਰੇ।
ਹਾਂਜੀ ਹਾਂਜੀ। ਇਹ ਵੀ ਇਹ ਉਹਨਾਂ ਨੇ 10 ਦਿਨ ਦੱਸਿਆ ਜੀ ਆਪਾਂ ਨੂੰ।
ਦਿਨ ਕਿੰਨੇ ਪਏ ਵੀਰੇ?
ਠੰਡੀ ਸੀਲ ਇਹ ਵੀ ਫੁੱਲ ਆ ਜੀ।
ਠੀਕ, ਲੇਵੇ ਭਾਂਡੇ ਵਾਲੀ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਕੱਢੀ ਬਾਹਰ ਨੂੰ ਵੀਰੇ ਤੋਰੀਂ ਮਾੜਾ। ਲੈ ਵੀ ਮਿੱਤਰੋ ਕੱਦ ਵਾਲੀ ਗਾਂ ਕ੍ਰੋਸ ਅੰਗ ਦੇ ਵਿੱਚ ਆ। ਦੁੱਧ ਕਿੰਨਾ ਕੁ ਦੇ ਜੂਗੀ ਬਾਈ?
ਦੁੱਧ ਬਾਈ ਜੀ ਉਹਨਾਂ ਨੇ ਤਾਂ ਆਪਾਂ ਨੂੰ 18 20 ਕਿਲੋ ਦੱਸਿਆ ਏ, ਆਪਾਂ 18 19 ਕਿਲੋ ਮੰਨ ਕੇ ਲਈ ਆ।
ਠੀਕ ਆ, ਠੀਕ ਆ ਵੀਰੇ, ਠੀਕ ਆ ਬਈ।
18 19 ਕਿਲੋ ਖੁੱਲਾ ਦੇ ਜੂਗੀ।
ਹੂੰ ਹੂੰ ਨਹੀਂ ਠੀਕ ਆ, ਬਾਕੀ ਉਂਝ ਵੀ ਰੰਗ ਬਾਜ ਵੀ ਚੰਗਾ ਹਨਾ।
ਹਾਂਜੀ ਹਾਂਜੀ ਹਾਂਜੀ।
ਥੱਲੋਂ ਨਿਖਰੂ ਚੰਗੀ ਬਈ ਹਜੇ।
ਹਾਂਜੀ ਹਾਂਜੀ, ਦਿਨ ਪਏ ਆ ਨੀ ਜੇ, ਕੱਚੀ ਕੱਚੀ ਆ ਵੈੜ ਜੀ।
ਇਹਦਾ ਰੇਟ ਵੀਰੇ?
ਇਹਦਾ ਮੁੱਲ ਬਾਈ 60,000 ਆ।
ਮਾਣ ਤਾਣ ਵਿੱਚ ਹੋ ਜਾਊਗਾ ਵੀਰੇ?
ਬਸ 2000 ਛੋੜ ਆ ਬਾਈ ਯਾਰ।
58 ਦੀ ਦੇਣੀ ਆ ਹੈ। ਲੈ ਮਿੱਤਰੋ, ਇਹ ਗੱਬਣ ਕੱਦ ਵਾਲੀ ਕ੍ਰਾਸ ਵੈੜ, ਮੁੱਲ 60,000 ਆ, ਦੋ ਘੱਟ ਵੀ 58,000 ਦੀ ਦੇਣੀ ਆ ਬਾਈਆਂ ਦਾ।
ਹਾਂ,
ਜੇ ਜੋੜਾ ਲੈਣ ਵਾਲਾ ਕੋਈ ਹੋਇਆ ਮਾਣ ਤਾਣ ਖੁੱਲਾ ਹੋ ਜਾਊਗਾ ਵੀਰੇ।
ਖੁੱਲਾ ਹੋ ਜਾਊਗਾ ਜੀ।
ਠੀਕ ਹੈ, ਨੰਬਰ 75 ਜੀ, ਇੱਕ ਵਾਰੀ ਹੋਰ ਆਉਣ ਦਿਓ।
75299 42716 ਜੀ। 75299 42716 ਜੀ।
75299 42716 ਹਨਾ, ਇਹ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ।
42716। ਹਾਂਜੀ ਹਾਂਜੀ।
ਮਿੱਤਰੋ, ਪਿੰਡ ਬੁਰਜ ਜਵਾਹਰ ਸਿੰਘ ਵਾਲਾ, ਜ਼ਿਲ੍ਹਾ ਜਿਹੜਾ ਫਰੀਦਕੋਟ ਨੇੜੇ ਸ਼ਹਿਰ ਬਰਗਾੜੀ, ਤੇ ਆਪਣਾ ਵਾ ਇਹ ਪੱਕਾ ਆੜੀ। ਧੰਨਵਾਦ।